ਤੁਸੀਂ ਜੇ ਤੁਸੀਂ ਹਿੰਮਤ ਰੱਖਦੋਂ ਮੇਰੇ ਨਾਲ ਗੱਲ ਕਰੋ ਆ ਕੇ ਨਾਲੇ ਤੁਸੀਂ ਦੱਸੋ ਤੁਸੀਂ ਥੋੜੇ ਮੇਰੇ ਮੁੰਡੇ ਦੇ ਨਾਲ ਲਿੰਕ ਹੋਣਗੇ ਮੇਰਾ ਮੁੰਡਾ ਕਿਹੜੇ ਕਿਹੜੇ ਗੈਂਗਸਟਰ ਨਾਲ ਫੋਨ ਰੱਖਦਾ ਸੀ ਸਾਰੀ ਜਨਤਾ ਨੂੰ ਸਪਸ਼ਟ ਕਰੋ ਘਟੋਕ ਘਟ ਮੇਰਾ ਮਨ ਇੱਥੋਂ ਤੱਕ ਤਾਂ ਸ਼ਾਂਤ ਹੋ ਜਾਵੇ ਮੇਰਾ ਮੁੰਡਾ ਵੀ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ ਉਹ ਤਾਂ ਮਾਰਿਆ ਗਿਆ ਮੇਰੇ ਮਨ ਨੂੰ ਸ਼ਾਂਤੀ ਤਾਂ ਮਿਲੂ ਵੀ ਮੇਰਾ ਬੱਚਾ ਵੀ ਮਾਰਿਆ ਸੀ ਤੁਸੀਂ ਇੱਕ ਪਾਸੇ ਮੂੰਹ ਕਰਕੇ ਪਿੱਛੇ ਕੋ ਵਰਦੇ ਹੋ ਮੈਂ ਪੰਜਾਬ ਦੀ ਏਜੰਸੀ ਨੂੰ ਪੁਲਿਸ ਨੂੰ ਵੀ ਇਹ ਗੱਲ ਕਹਿੰਦਾ ਜੇ ਤੁਹਾਡੇ ਕੋਲੇ ਕੋਈ ਵੀ ਇਦਾਂ ਦੇ ਸਬੂਤ ਹੈ ਕਿ ਮੇਰਾ ਮੁੰਡਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ ਤਾਂ ਸਾਰੇ ਲੋਕਾਂ ਦੇ ਸਾਹਮਣੇ ਸਬੂਤ ਰੱਖੋ ਜੋ ਭਰਾ ਜਿਆਦੇ ਜਾਣਦੇ ਨੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਮੈਂ ਤੁਹਾਨੂੰ ਦੱਸਦਾ ਮੈਂ ਗੈਂਗਸਟਰ ਬਾਤ ਤੋਂ ਉਹਨਾਂ ਖਤਰਾ ਨਹੀਂ ਤੇ ਜਿਹੇ ਇਹੋ ਜਿਹੇ ਲੋਕ ਜਿਹੜੇ ਲੋਕਾਂ ਨੂੰ ਘਬਰਾਹਤ ਕਰਦੇ ਫਿਰਦੇ ਨੇ ਕਿੱਤੇ ਕੱਪੜੇ ਵਾਲੇ ਨੇ ਰਾਸਥੀ ਲੀਡਰਾਂ ਨਾਲ ਪੁਸਤ ਦੇ ਵੱਡੇ ਅਫਸਰਾਂ ਨਾਲ ਲਿੰਕ ਰੱਖਦੇ ਨੇ ਇਹਨਾਂ ਤੋਂ ਗੈਂਗਸਟਰ ਤੋਂ ਜਿਆਦਾ ਹੀ ਖਤਰਾ ਹੈ ਸਰਕਾਰ ਤਾਂ ਕੱਲ ਸੀ ਵੱਡੇ ਬਦਲਾਅ ਦੀ ਗੱਲ ਕਰਦੀ ਸੀ ਇਹ ਕਾਂਗਰਸ ਵੇਲੇ ਦੇ ਐਭਾਨ ਗਿੜੀ ਵਾਲੇ ਜਿਹੜੇ ਤੁਸੀਂ ਆਪਾਂ ਗੱਲ ਕਰਦੇ ਆ ਗੱਡੀ ਵਾਲੀ ਤੇ ਉਹਨਾਂ ਦਾ ਅੱਜ ਵੀ ਇਸ ਸਰਕਾਰ 'ਚ ਵੀ ਉਹਨਾਂ ਹੀ ਬੋਲਵਾ ਰਿਹਾ ਜੀ ਬਿਲਕੁਲ ਨਹੀਂ ਹੁਣ ਬੀਜੇਪੀ ਚਲੇ ਗਏ ਨੇ ਉਹ ਉਹ ਦੇਖ ਲੈਣੇ ਹਿਸਾਬ ਕਿਤਾਬ ਜਿੱਧਰੋਂ ਮੜਾ ਮੋਟਾ ਪ੍ਰੈਸ਼ਰ ਕਰਦਾ ਫਿਰ ਹੋਰ ਤਾਂ ਹਾਂ ਵਾਲੇ ਪਾਸੇ ਨੂੰ ਮੇਰਾ ਖਿਆਲ ਅੱਜ ਕੱਲੋਂ ਬੀਜੇਪੀ ਬੀਜੇਪੀ ਦਾ ਪ੍ਰਭਾਵ ਹੈ ਦੇਖੋ ਸਾਡੇ ਵਰਗੇ ਮੂਰਖ ਬੰਦੇ ਨਹੀਂ ਵੀ ਜ ਉਹ ਦੇਖਦੇ ਨੇ ਹਿਸਾਬ ਕਿਤਾਬੀ ਕਿੱਧਰੋਂ ਸਪਲਾਈ ਚਲਦੀ ਹੈ ਉਧਰੋਂ ਹੀ ਲੈਂਦੇ ਆ। ਕੋਈ ਯੋ ਦਾ ਮੈਂ ਦੋ ਤਿੰਨ ਵਾਰੀ ਉਹਦਾ ਇਸ ਕਰਕੇ ਨਹੀਂ ਹੋ ਰਿਹਾ ਵੀ ਉਹ ਬੰਦੇ ਅਪਰੋਚੇਬਲ ਬੰਦੇ ਨੇ। ਉਹ ਹਰ ਇੱਕ ਨੂੰ ਆਪਸਰਾ ਨਾਲ ਵੱਡੇ ਵੱਡੇ ਆਪਸਰਾ ਨਾਲ ਉਹਨਾਂ ਦਾ ਵਾਹ ਵਾਸਾ ਹੈ। ਜਦ ਕਿ ਗੱਡੀ ਮੇਰੇ ਬੇਟੇ ਦੇ ਨਾਂ ਤੇ ਹੈ, ਆਰ.ਸੀ ਮੇਰੇ ਕੋਲੇ ਘਰੇ ਪਈ ਹੈ ਤਾਂ ਉਹਨਾਂ ਨੂੰ ਗੱਡੀ ਚਲਾਉਣ ਦਾ ਕੀ ਹੱਕ ਹੈ? ਉੱਥੇ ਸਾਡਾ ਕਾਨੂੰਨ ਕਿਹਦੇ ਕੋਲੇ ਗਿਆ ਕਿ ਉਹ ਕਿਸੇ ਦੀ ਗੱਡੀ ਧੱਕੇ ਨਾਲ ਲਈ ਫਿਰਦੇ ਜਦ ਕਿ ਮੈਂ ਜਲਾ ਪੁਲਿਸ ਨੂੰ ਵੀ ਮਿਲਿਆ ਦੋ ਤਿੰਨ ਵਾਰ। ਉਸ ਤੋਂ ਬਾਅਦ ਮੇਰੇ ਵਕੀਲ ਨੇ ਹਾਈ ਕੋਰਟ ਤੋਂ ਨੋਟਿਸ ਕੀਤਾ ਹੁਣ ਸ਼ਾਇਦ ਅਸੀਂ ਸੈਕੰਡ ਦੇਵਾਂਗੇ ਜੇ ਉੱਤੇ ਕੋਈ ਨਾਮ ਗੱਲਬਾਤ ਹੋਊ ਉਹ ਮੇਰੇ ਉਹ ਮੇਰੇ ਨਾਲ ਬਹਿ ਕੇ ਗੱਲ ਕਿਉਂ ਨਹੀਂ ਕਰਦੇ ਇੱਥੇ ਆ ਕੇ ਨਹੀਂ ਦੱਸ ਭਾਈ ਤੂੰ ਕਿਹੜੀ ਗੱਡੀ ਦਾ ਦਾਵਾ ਕਰਦੇ ਮੈਂ ਇਹਨੂੰ ਕਹਿੰਦਾ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਪ੍ਰੈਸ ਦੇ ਸਾਹਮਣੇ ਕਰਿਓ ਤੁਸੀਂ ਮੈਨੂੰ ਸਵਾਲ ਪੁੱਛਿਓ ਮੈਂ ਤੁਹਾਨੂੰ ਸਵਾਲ ਪੁੱਛੂੰਗਾ ਅੱਗੇ ਹਲੇ ਉਹ ਜਿਹੜਾ ਕੋਈ ਬੰਦਾ ਮੀਡੀਏਟਰ ਮੈਂ ਵਿਚਾਲੇ ਪਾਇਆ ਮੁੰਡਾ ਇੱਕ ਇਥੋਂ ਮਾਨਸਾ ਦਾ ਸਾਹਨੇ ਕਿਹਾ ਸੀ ਵੀ ਇਹ ਜਾ ਕੇ ਗੱਡੀ ਦੀ ਕੀਮਤ ਪਾਇਆ ਉਹਨੂੰ ਕਹਿੰਦੇ ਵੀ ਜਿਵੇਂ ਤੁਸੀਂ ਜਵਾਬ ਦਾ ਗੱਲ ਕਰੋਗੇ ਸੀ ਉਵੇਂ ਗੱਲ ਕਰਾਂਗੇ ਜੇ ਤੁਸੀਂ ਹੱਥ ਉੱਪਰ ਚੱਕੋਗੇ ਸੀ ਉਵੇਂ ਚੱਕਾਂਗੇ ਮੈਂ ਕਹਿੰਨਾ ਵੀ ਮੈਂ ਹੱਥ ਉੱਪਰ ਚੱਕ ਕੇ ਗੱਲ ਕਹਿਣਾ ਹੈ ਤੁਸੀਂ ਜੇ ਤੁਸੀਂ ਹਿੰਮਤ ਰੱਖ ਦੋ ਮੇਰੇ ਨਾਲ ਗੱਲ ਕਰੋ ਆ ਕੇ ਨਾਲੇ ਤੁਸੀਂ ਦੱਸੋ ਤੁਸੀਂ ਥੋੜੇ ਮੇਰੇ ਮੁੰਡੇ ਦੇ ਨਾਲ ਲਿੰਕ ਹੋਣਗੇ ਮੇਰਾ ਮੁੰਡਾ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ ਸਾਰੀ ਜਨਤਾ ਨੂੰ ਸਪਸ਼ਟ ਕਰੋ ਘਟੋ ਘਟ ਮੇਰਾ ਮਨ ਇੱਥੋਂ ਤੱਕ ਦਾ ਸ਼ਾਂਤ ਹੋ ਜਾਵੇ ਮੇਰਾ ਮੁੰਡਾ ਵੀ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ ਕੋਤਾ ਮਾਰਿਆ ਗਿਆ ਮੇਰੇ ਮਨ ਨੂੰ ਸ਼ਾਂਤੀ ਤਾਂ ਮਿਲੂ ਵੀ ਮੇਰਾ ਬੱਚਾ ਵੀ ਮਾਰਿਆ ਸੀ ਤੁਸੀਂ ਇੱਕ ਪਾਸੇ ਮੂੰਹ ਕਰਕੇ ਪਿੱਛੇ ਕੋ ਵੜਦੇ ਹੋ ਮੈਂ ਪੰਜਾਬ ਦੀ ਏਜੰਸੀ ਨੂੰ ਪੁਲਿਸ ਨੂੰ ਵੀ ਇਹ ਗੱਲ ਕਹਿੰਦਾ ਜੇ ਤੁਹਾਡੇ ਕੋਲੇ ਕੋਈ ਵੀ ਇਦਾਂ ਦਾ ਸਬੂਤ ਹੈ ਕਿ ਮੇਰਾ ਮੁੰਡਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ ਤਾਂ ਸਾਰੇ ਲੋਕਾਂ ਦੇ ਸਾਹਮਣੇ ਸਬੂਤ ਰੱਖੋ ਇਹ ਉਪਰਾਹ ਜਾਦੇ ਜਾਣਦੇ ਨੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਮੈਂ ਤੁਹਾਨੂੰ ਦੱਸਦਾ ਗੈਂਗਸਰ ਬਾਤ ਤੋਂ ਉਹਨਾਂ ਖਤਰਾ ਨਹੀਂ ਤੇ ਜਿਹੇ ਇਹੋ ਜਿਹੇ ਲੋਕ ਜਿਹੜੇ ਲੋਕਾਂ ਨੂੰ ਗਮਰਾਹ ਕਰਦੇ ਫਿਰਦੇ ਨੇ ਕਿੱਤੇ ਕੱਪੜੇ ਵਾਲੇ ਨੇ ਰਾਸੀ ਲੀਡਰਾਂ ਨਾਲ ਪੂਸਤੇ ਵੱਡੇ ਅਫਸਰਾਂ ਨਾਲ ਲਿੰਕ ਰੱਖਦੇ ਨੇ ਇਹਨਾਂ ਤੋਂ ਗੈਂਗਸਟਰ ਤੋਂ ਜ਼ਿਆਦਾ ਹੀ ਖਤਰਨਾਕ ਸਨ। ਸਰਕਾਰ ਦਾ ਖੰਦ ਸੀ ਵੱਡੇ ਬਦਲਾਅ ਦੀ ਗੱਲ ਕਰਦੀ ਸੀ ਇਹ ਕਾਂਗਰਸ ਵਿਲੇ ਦੇ ਐ ਭੰਗਿੜੀ ਵਾਲੇ ਜਿਹੜੇ ਤੁਸੀਂ ਆਪਾਂ ਗੱਲ ਕਰਦੇ ਆ ਗੱਡੀ ਵਾਲੀ ਤੇ ਉਹਨਾਂ ਦਾ ਅੱਜ ਵੀ ਇਸ ਸਰਕਾਰ ਦੇ ਵੀ ਉਹਨਾਂ ਹੀ ਬੋਲਵਾ ਹੈ ਜੀ। ਬਿਲਕੁਲ ਨਹੀਂ ਹੁਣ ਬੀਜੇਸੀ ਚਲੇ ਗਏ ਨੇ ਉਹ। ਉਹ ਦੇਖ ਲੈਣ ਦੇ ਹਿਸਾਬ ਕਿਤਾਬ ਜਿੱਦ ਨੂੰ ਮੜਾ ਮੋਟਾ ਪ੍ਰੈਸ਼ਰ ਕਰਦਾ ਫਿਰ ਹੋਰ ਤਾਂ ਹਾਂ ਵਾਲੇ ਪਾਸੇ ਨੂੰ। ਮੇਰਾ ਖਿਆਲ ਅੱਜ ਕੱਲੋਂ ਬੀਜੇਪੀ ਦੇ ਜੀ ਦੇ ਦਾ ਪ੍ਰਭਾਵ ਹੈ। ਇਹ ਕੋ ਸਾਡੇ ਵਰਗੇ ਮੂਰਖ ਬੰਦੇ ਨਹੀਂ ਵੀ ਜਿੱਥੇ ਖੜੇ ਆ ਉੱਥੇ ਖੜੇ ਆ ਉਹ ਦੇਖਦੇ ਨੇ ਹਸਾਬ ਕਿਤਾਬੀ ਕਿੱਧਰੋਂ ਸਪਲਾਈ ਚਲਦੀ ਹੈ ਉਧਰੋਂ ਹੀ ਲੈਂਦੇ ਆ ਉਹ ਕਿਹਦੀ ਤਰੀਕ ਦੇ ਉੱਤੇ ਉਹੀ ਰੁਟੀਨ ਦੀ ਤਰ੍ਹਾਂ ਜਿੱਦਾਂ ਪਿਛਲੀਆਂ ਪੇਸ਼ੇ ਤੇ ਹੁੰਦਾ ਉਸ ਤਰ੍ਹਾਂ ਹੀ ਸਾਰਿਆਂ ਦੀ ਵੀ ਸੀ ਰਾਹੀ ਪੇਸ਼ ਹੋਏ ਨੇ ਸਾਰੇ ਰੁਸੀ ਕਿ ਦੋਸ਼ੀਆਂ ਬਣਾਉਂ ਜੋ ਦਰਫਾਸਤ ਦਿੱਤੀ ਗਈ ਸੀ ਇਸ ਪਿਆਰ ਕਰਨ ਦੀ ਉਹ ਤੇ ਬਹਿਸ ਲਈ ਆਪਾਂ ਨੂੰ ਜਿਹੜਾ ਹੈਗਾ 27 ਤਰੀਕ ਦਾ ਤਾਂ ਕੱਪੜੀ ਬਹਿਸ ਕਰਨੀ ਹੈ ਅਗਲੀ ਜਿਹੜੀ ਹੈਗੀ ਸਾਡੀ 5 ਮਾਰਚ 5 ਮਾਰਚ 5 4 5 ਅਪ੍ਰੈਲ ਦੀ ਅਗਲੀ ਜਿਹੜੀ ਐਪਲੀਕੇਸ਼ਨਿੰਗ ਨੂੰ ਜੁਕਤ ਹੋਣਾ ਹੈ। ਬਈ ਛੋਟੇ ਸੀਦਕ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੀ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੁਝ ਮੀਡੀਆ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ। ਹੋਰਾ ਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਬਤਿਰਾ ਕੀਤਾ ਗਿਆ ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬਾਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਦੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੌਲਗਦਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ ਤੋਂ ਢੰਗੀ ਕੋਸ਼ਿਸ਼ ਕੀਤੀ ਗਈ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸਖਤੀ ਸਾਹਿਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਐ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਐ ਮਨਛੜੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾਂ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਐ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਐ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸਭਰ ਕਰੇ ਵਿੱਚ ਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੱਕ ਸਾਰੀਆਂ ਚੀਜ਼ਾਂ ਦਾ ਵੇਰਵਾ ਹੈ ਜੇ ਇਹਨਾਂ ਦੀ ਮੰਨਸ਼ਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਚ ਇਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ ਦੀ ਕੋਈ ਵੱਡੀ ਅਲੋਕਾਰੀ ਨਹੀਂ ਹੋਈ ਬਿਨਾਂ ਕਿਉਂ ਪੁੱਛ ਲਿਆ ਪੁੱਛ ਸਕਦੀ ਹੈ ਗਵਰਨਮੈਂਟ ਔਰ ਆਪਣਾ ਦੱਸਣਾ ਫਰਜ਼ ਵੀ ਬੰਦਾ ਹੈ। ਪਰੰਤੂ ਉਹਦੇ ਲਈ ਕਿੰਨੀ ਕਾਹਲ ਬਖਾਏਗੀ? 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਹੈ। ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ। ਫਿਰ ਬਠਿੰਡੇ ਦਾ ਸੀਐਮ ਉਹ ਤਿੰਨ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛ ਕੇ ਛੇ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ। ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਹਨ ਦਿੱਤਾ ਵੀ ਜਵਾਬ। ਪਰੰਤੂ ਉਹਨਾਂ ਦੇ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਹਰ-ਬਾਹਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਹੋਇਆ ਹੈ ਰੈਫਰ ਕਿੱਥੋਂ ਹੋਇਆ ਹੈ ਫਲਾਨ ਜਦੋਂ ਨੇ ਅਸੀਂ ਕਹੀ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੁਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫੇਤਲੀ ਜ਼ਿਲ੍ਹਾ ਫਰਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਵੀ ਕੇਵਲ ਤੇ ਕੇਵਲ ਇਹਨਾਂ ਕੋਲੇ 4 ਮੰਥ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਨੂੰ ਉਹਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਤਾਂ ਕਰਕੇ ਉਹਨਾਂ ਦਾ ਵਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਹਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕੱਲ ਪੜਿਆ ਲਿਖਿਆ ਹੈ ਤੇ ਸਾਨੂੰ ਜਿਸਕ ਤੋਂ ਵੀ ਕਿ ਤੁਹਾਨੂੰ ਦਿੱਕਤ ਆਉਂਦੀ ਹੈ ਅਸੀਂ Google ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਹਾਂ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭੁਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਜਦੋਂ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ allow ਨਹੀਂ ਕੀਤਾ ਫੇਰ ਹੀ ਅਸੀਂ ਬਾਹਰ ਵੱਲ ਰੁੱਕ ਕੀਤਾ ਸੀ ਵੀ ਅਸੀਂ ਕਰਨਾ ਦਾ ਜੂਰ ਹੈ ਫਿਜ਼ੀਕਲੀ ਅਸੀਂ ਫਿੱਟ ਸੀ ਪਰ ਕਾਨੂੰਨ ਦੀ ਅਰਚਣੇ ਵਾਲੀ ਸੀਗੀ ਉਹ ਅਸੀਂ ਇਸੇ ਕਰਕੇ ਬਾਹਰ ਕਿ ਕੀਤਾ ਸੀ ਪਤਾ ਇਹਨਾਂ ਨੂੰ ਵੀ ਸੀ ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਇਹ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾੜੇ ਨੇ ਇਸੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ ਚੰਗਾ ਹੁੰਦਾ ਜੇ ਉਹ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਹੀ ਜਾਣਕਾਰੀ ਲੈਂਦੇ ਤਾਂ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਦੇ ਜਿਹੜੀ ਆ ਜੂਟਰਨ ਵਾਲੀ ਪੀਸ਼ ਨੂੰ ਪਹੁੰਚਣਾ ਪੈਂਦਾ ਕਿਉਂਕਿ ਉਹ ਲੋੜ ਤੋਂ ਜ਼ਿਆਦਾ ਕਾਹਲ ਕਰਦੇ ਨੇ ਹਰ ਇੱਕ ਮਾਮਲੇ ਦੇ ਵਿੱਚ ਤੇ ਇਸੇ ਕਰਕੇ ਤੁਹਾਨੂੰ ਮੂੰਹ ਦੀ ਖਾਣੀ ਪਈ ਹੈ ਜਦੋਂ ਵੀਡੀਓ ਪਾਈਆ ਤੁਸੀਂ ਉਸ ਤੋਂ ਬਾਅਦ ਕਿੰਨਾ ਕੁ ਪ੍ਰੈਸ਼ਰ ਪਿਆ ਕੋਈ ਵੀਡੀਓ ਬਣਾਉਣ ਬਾਰੇ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਕਿੰਨਾ ਕੁ ਪ੍ਰੈਸ਼ਰ ਪਾਇਆ ਗਿਆ ਦੇਖੋ ਜੀ ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਵਰਤ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਖਿਆਲ 3-4 ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਣਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ ਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਯੂਬ ਨੂੰ ਵੀ ਕ੍ਰੋਸ ਕਰਕੇ ਬਠਿੰਡੇ ਸੀਮੂ ਤੇ ਪਹੁੰਚ ਕੇ ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਤੁਹਾਨੂੰ ਡਿਸਚਾਰਜ ਹੁਣ ਤੱਕ ਵੇਟ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਫੈਲੇ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇਵਾਲਾ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਬਿੜਾਹ ਕੀਤੀ ਔਰ ਬਿੜਾਹ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚਤਾ ਕਰਵਾ ਦਿਓ ਕਿ ਇਹ ਕਿ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸਿੰਘ ਸਾਹਿਬ ਨੂੰ ਮਿਲ ਕੇ ਆਇਆ ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗਲਤ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਬੇੜਾ ਮੁੱਦਾ ਵੱਜਿਆ ਤਾਂ ਮੇਰਾ ਵੱਜਿਆ ਉਹਨਾਂ ਨੂੰ ਇਸ ਗੱਲ ਨਾਲ ਕੋਈ ਨੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਣਾ ਮਦਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਆ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਕੈਬਨਟ ਮਾਨਯੋਗ ਜੀ ਸਾਡੇ ਮੰਤਰੀ ਨੇ ਮਨਾਪੋ ਲਈ ਉਹਨਾਂ ਦਾ ਤੇ ਅਕਲਪੀ ਢਾਲੀ ਵਾਲ ਸਾਹਿਬ ਤਾਂ ਉਹਨਾਂ ਨੇ ਮੁਰਕੇ ਮੈਨੂੰ ਫੋਨ ਕਰਨਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਆਪ ਲੋਕਾਂ ਦੇ ਦਰਵਾਜ਼ਾ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਭੇਜ ਦਿੱਨਾ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਨਾਂ ਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੇ ਇਹ ਗੱਲ ਮੈਂ ਕਹਿਣਾ ਵੀ ਇਹ ਤਾਂ ਹਰ ਇੱਕ ਜਗ੍ਹਾ ਤੇ ਜੂਬਾ ਕੇ ਖੜ ਜਾਂਦਾ ਸੀ ਉਹਨਾਂ ਸਾਬ ਨੇ ਗਰੰਟੀਆਂ ਦੇਣੀਆਂ ਸੀ ਤਾਂ ਮੈਂ ਐਸੇ ਕਰਕੇ ਇਕੱਲਾ ਮਿਲਣ ਦਾ ਫੈਸਲਾ ਕੀਤਾ ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਡੀਆਂ ਸਾਹਿਬ ਨੂੰ ਮਿਲ ਸਕਦੇ ਹੋ ਮੈਂ ਕਹਿੰਦਾ ਵੀ ਚਲੋ ਉਹ ਵੀ ਮਾਨਯੋਗ ਮੰਤਰੀ ਨੇ ਮੇਰੀ ਗੱਲ ਕੈਬਨਟ ਵਿੱਚ ਜਾ ਕੇ ਰੱਖ ਲਈਏ ਮੈਂ ਖੁੱਡੀਆਂ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆਪਣੇ 8-9 ਨੁਕਤੇ ਸੀ ਜਿਹੜੇ ਉਹ ਸਾਰੇ ਉਹਨਾਂ ਨੂੰ ਨੋਟ ਕਰਾਏ ਉਸ ਤੋਂ ਬਾਅਦ ਖੁੱਡੀਆਂ ਸਾਹਿਬ ਨੇ ਵੀ ਕੋ ਤਾਂ ਫਿਰ ਮੈਂ ਮੰਨੂ ਹੀ ਮੰਨ ਚ ਨਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ ਤਾਂ ਮੈਂ ਇਸ ਕਰਕੇ ਇਹਨਾਂ ਨੂੰ ਮਿਲਣਾ ਹੀ ਬੰਦ ਕਰਤਾ ਜੀ ਮੈਂ ਸਿੱਧਾ ਕਿ ਮੈਨੂੰ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ ਐ ਹੁਣ ਮੇਰਾ ਭਰੋਸਾ ਕੇਵਲ ਤੇ ਕੇਵਲ ਮਾਂ ਜੋ ਅਦਾਲਤਾਂ ਤੇ ਐ ਉਹ ਮੇਰੇ ਹੱਕ ਚ ਕਰਦਣ ਬਰੋਚ ਜਿੱਦਾਂ ਵੀ ਉਹਨਾਂ ਦਾ ਮਰਿਆਦਾ ਹੋਊਗੀ ਉਹ ਫੈਸਲਾ ਦੇ ਦੇਣਗੇ ਜੋ ਹੋਊਗਾ ਆਪਾਂ ਸਰਕਾਰ ਕਰਾਂਗੇ ਕੀ ਕਹੋਗੇ ਜਿਹੜੇ ਇਨਸਾਫ ਵੇਲੇ ਮਿਲਣਾ ਵੀ ਨਹੀਂ ਚਾਹੁੰਦੇ ਸੀ ਹੁਣ ਫੋਟੋਆਂ ਵਿੱਚ ਪਾਉਣੇ ਲੇਲੜੀਆਂ ਘਟ ਰਹੇ ਨੇ ਨੇਤਾ ਜੀ ਦੇਖੋ ਜੀ ਇਹ ਤਾਂ ਤੁਸੀਂ ਮੇਰੇ ਨਾਲ ਵੱਧ ਸਮਾਜ ਦੇ ਵਿੱਚ ਵਿਚਰਦੇ ਤੁਹਾਨੂੰ ਵੱਧ ਪਤਾ ਹੋ ਤਾਂ ਰਿਹਾ ਪਰ ਹੁਣ ਇਹਦਾ ਮੇਰੇ ਕੋਲੇ ਵੀ ਕੋਈ ਸਾਰਤਕ ਹੱਲ ਨਹੀਂ ਇਸ ਗੱਲ ਦਾ ਕਿਉਂਕਿ ਜਿਹੜੀ ਨੇੜਤਾ ਹੁਣ ਦਿਖਾ ਰਹੇ ਨੇ ਇਹਨਾਂ ਨੇ ਪਹਿਲਾਂ ਮੈਨੂੰ ਸਾਰੇ ਇਗਨੋਰ ਕਰਦੇ ਆ ਚਾਹ ਨੂੰ ਜਿੱਦਾਂ ਦਾ ਹੈਗਾ ਜੀ ਆਪਾਂ ਕੀ ਕਰ ਸਕਦੇ ਹਾਂ ਇਹਦੇ ਵਾਤੇ ਜਿਹੜੀ ਜਾਣਕਾਰੀ ਵਿਭਾਗ ਮੰਗ ਰਿਹਾ ਸੀ ਦੱਸ ਦਿੱਤਾ ਉਹਨਾਂ ਨੂੰ ਵੀ ਦਿੱਤੀ ਹੈ ਜਾਣਕਾਰੀ ਵੀ ਜਿਹੜਾ ਬਾਹਰ ਕਰਾਇਆ ਟ੍ਰੀਟਮੈਂਟ ਟ੍ਰੀਟਮੈਂਟ ਇਹ ਤਾਂ ਆਪਣੇ ਕੋਲੇ ਛਪਾਉਣ ਲਈ ਖੁਸ਼ੀ ਨਹੀਂ ਸੀ ਦੇਖੋ ਮੇਰੀ ਗੱਲ ਸੁਣ ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ ਮੈਂ ਜਿੱਥੋਂ ਕਰਵਾ ਕੇ ਆਇਆ ਉਸ ਡਾਕਟਰ ਦਾ ਐਡਰੈਸ ਦੇਤਾ ਉਹਦੀ ਈਮੇਲ ਆਈਡੀ ਦੇਤੀ ਉਹਦਾ ਉਸ ਕੰਟਰੀ ਦਾ ਨਾਮ ਦੱਸਤਾ ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ ਜੂ ਐਸ ਸੀ ਇਹ ਕਰਵਾਉਣ ਦੇ ਪੈਸੇ ਪੇ ਕੀਤੇ ਉਹਦਾ ਬੈਂਕ ਖਾਤਾ ਦੱਸਤਾ ਕਿੰਨੀ ਰਕਮ ਉਹਦੇ ਚ ਅਸੀਂ ਪੁਆਈ ਉਹ ਦੱਸਤੀ ਤਾਂ ਹੋਰ ਹੋਰ ਸਾਡੇ ਕੋਲੇ ਕੀ ਜਾਣਕਾਰੀ ਸੀ ਅਛਾ ਜੇ ਕੋਈ ਸਾਨੂੰ ਲੋੜ ਪੈਂਦੀ ਸੀ ਉਹ WhatsApp ਕਾਲ ਤੇ ਸਾਨੂੰ ਦੱਸਦੇ ਸੀ ਹੁਣ ਆਹ ਟੈਸਟ ਕਰਵਾ ਲਓ ਆਹ ਇੰਜੈਕਸ਼ਨ ਲਾ ਲਓ ਆਹ ਗੋਲੀ ਦੇ ਦੋ ਦੇ ਹੀਗੇ ਜਦ ਤੱਕ ਕੋਈ ਕਰਦੇ ਸੀ ਫੇਰ ਵੀ ਕੋਈ ਹੋਰ ਜਾਦੇ ਕੋਈ ਦਿੱਕਤ ਆਉਂਦੀ ਸੀ ਸਾਬ ਜਿਵੇਂ ਬਠਿੰਡੇ ਆ ਡਾਕਟਰ ਹੈ ਉਹਨਾਂ ਦੀ ਰਾਇ ਲੈ ਲੈਂਦੇ ਸੀ ਜਾ ਕੇ ਉਹਨਾਂ ਨੇ ਉਹਨਾਂ ਨੇ ਸਾਨੂੰ ਸੰਭਾਲਿਆ ਵਧੀਆ ਤਰੀਕੇ ਦੇ ਨਾਲ ਬਾਈ ਤੁਸੀਂ ਗੱਲ ਕਰ ਰਹੀ ਸੀ ਵੀ ਬਠਿੰਡੇ ਵਾਲੇ ਡਾਕਟਰ ਦੇ ਵੀ ਦਬਾ ਪਾਇਆ ਗਿਆ ਉਹ ਜਦੋਂ ਜਿਹੜਾ ਟ੍ਰੀਟਮੈਂਟ ਉਹਨਾਂ ਨੇ ਕੀਤਾ ਉਹਦਾ ਰਿਕਾਰਡ ਚੱਕ ਕੇ ਲੈ ਗਏ ਹਨਾ ਤਾ ਹੁਣ ਕੋਈ ਵੀ ਬਿਜ਼ਨਸਮੈਨ ਹੈ ਕੋਈ ਡਾਕਟਰ ਹੈ ਨਾ ਉਹਨੂੰ ਇਹ ਲੱਗਦਾ ਜੇ ਸਰਕਾਰ ਨੂੰ ਆ ਪੰਗਾ ਲੈਣ ਤੋਂ ਬਾਈ ਹਰੇਕ ਡਰਦਾ ਹੈ ਪਰੰਤੂ ਚਲੋ ਹਾਲੇ ਤੱਕ ਵੀ ਸ਼ਾਂਤੀ ਹੈ ਹੈ ਨਾ ਅਗਲੇ ਨੂੰ ਡਰ ਹੁੰਦਾ ਵੀ ਆਪਾਂ ਦਾ ਮਗਰੋਂ ਵੀ ਆਪਦਾ ਕੰਮ ਚਲਾਉਣਾ ਤੇ ਸਾਡੇ ਤੇ ਕੋਈ ਵਾਧੂ ਦੁਬਾਰਾ ਨਾ ਪਵੇ ਤਾਂ ਉਹ ਜੋ ਕਿ ਜਿਹੜੇ ਉਹ ਆਏ ਸੀ ਨੇ ਤਾਂ ਕਹਿੰਦੇ ਅਸੀਂ ਕੁਝ ਗਾਇ ਨਹੀਂ ਹੈ ਉਹਨਾਂ ਨੇ ਕਿਹਾ ਵੀ ਇਹ ਹੁਣ ਤਾਂ ਜੀ ਥਰੀ ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਫਿਰ ਸੈਕੰਡ ਲੈਵਲ ਤੇ ਜਾਵਾਂਗੇ ਫਰਸਟ ਲੈਵਲ ਤੇ ਚੰਡੀਗੜ੍ਹ ਤੋਂ ਟੀਮ ਆਊਗੀ ਮੈਂ ਕਿਹਾ ਭਾਈ ਜਿੰਨੀ ਮਰਜ਼ੀ ਟੀਮਾਂ ਲੈ ਲੈ ਸਾਡੇ ਕੋਲੇ ਦੱਸਣ ਦਸਾਉਣ ਨੂੰ ਕੁਝ ਨਹੀਂ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕੁਆਰਟਰ ਤੇ ਦਿੱਤੀ ਹੋਈ ਹੈ ਤੇ ਉੱਥੇ ਸਾਡੇ ਜਿਹੜੇ ਮਾਨਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫੇਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕਿਤੇ ਕਰ ਰਿਹਾ ਤਾਂ ਮੈਂ ਇਸੇ ਕਰਕੇ ਗੁੱਸੇ 'ਚ ਕਿਹਾ ਵੀ ਤੂੰ ਪਹਿਲਾਂ ਮੇਰੇ ਤੇ ਐਫਆਈਆਰ ਹੀ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੇ ਸਮਰੱਥਾਂ ਤਾਂ ਫਿਰ ਭਾਈ ਕਰਲਾ ਕਾਰਵਾਈ ਜਿਹੜੀ ਤੂੰ ਆਪਦੀ ਕਰਨੀ ਹੈ ਮੈਂ ਤਾਂ ਹੀ ਉਸ ਕਰਕੇ ਕਰ ਬਾਈ ਕੀ ਲੱਗਦਾ ਤੁਹਾਨੂੰ ਜਿਵੇਂ ਐਡਾ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿਹਤ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕੀ ਕਰਾਉਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਯਾਰ ਕਰਨਾ ਤਾਂ ਇਹ ਚਾਹੁੰਦੇ ਜਿਸ ਤੱਕ ਮੈਂ ਸਮਝਦਾ ਹਨਾ ਪ੍ਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਦਸ਼ਾ ਹੋਵੇ ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਮੈ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨਾਂ ਨੂੰ ਗੁੱਸਾ ਹੈ ਹਾਲ ਤੱਕ ਇਹਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ 3-4 ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਂ ਤਾਂ ਹਲੇ ਹਸਤਾਲ ਚ ਬੈਠਾ ਮੈਨੂੰ ਤੇ ਵੀ ਨਹੀਂ ਪਤਾ ਕਿ ਕਿਸ ਨੇ ਕੀ ਜਿੰਨਾ ਜੋ ਕਿਸੇ ਦਾ ਆਪਣਾ ਢੰਗ ਸੀ ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਬਿਆਨ ਕੀਤੀ ਹੈ ਇਹ ਇਹਨਾਂ ਚੀਜ਼ਾਂ ਤੋਂ ਕਬਰ ਆਉਂਦੇ ਨੇ ਬਸ ਹੋਰ ਕੋਈ ਚੱਕਰ ਨਹੀਂ ਸਰਕਾਰ ਨੇ ਤੁਹਾਡੇ ਨਾਲ ਐਸਐਸਪੀ ਲੈਵਲ ਦੇ ਬੰਦੇ ਤੁਹਾਨੂੰ ਮਿਲੇ ਸੀਗੇ ਹਫ਼ਤਾ ਵਿੱਚ ਮਠੰਡਾ ਤੇ ਉਹਨਾਂ ਨੇ ਵੀ ਕੋਈ ਭਰੋਸਾ ਦਿੱਤਾ ਕਿ ਕੀ ਕੀ ਹੈ ਕਿ ਕੀ ਭਰੋਸਾ ਦਿੱਤਾ ਜੀ ਜਦੋਂ ਦੇਖੋ ਮੈਂ ਬੋਲੂਗਾ ਫਿਰ ਅਫਸਰ ਦਾ ਫਰਗਰਮ ਹੁੰਦੀ ਹੈ ਉਹਨਾਂ ਨੇ ਜਵਾਬੀਆਂ ਲਾਈਆਂ ਜੇ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਹੁਣ ਤੁਸੀਂ ਆਪਣੇ ਆਪਣੀ ਕੋਰਟ ਦੇ ਹੁਕਮਾਂ ਤੇ ਲਾ ਲਓ ਵੀ ਸਟੇਟਸ ਰਿਪੋਰਟ ਹਲੇ ਤੱਕ ਨਹੀਂ ਦਿੱਤੀ ਮੈਂ 8ਵੇਂ ਮਹੀਨੇ ਦਾ ਫਰਦਾਨ ਸਟੇਟਸ ਰਿਪੋਰਟ ਪਿੱਛੇ ਵੀ ਸਾਨੂੰ ਤੁਸੀਂ ਜਗਿੰਦਰ ਪਟਿਆਲ ਦੇ ਜਿਹੜੀ ਜਿਹੜੀ ਇੰਟਰਵਿਊ ਆ ਉਹਨਾਂ ਤੋਂ ਐਫੀ ਡੈਪਟ ਲੈ ਕੇ ਦੇ ਦਿਓ ਸਾਨੂੰ ਹਲੇ ਤੱਕ ਮਿਲਿਆ ਨਹੀਂ ਕਿ ਕਿ ਤੇ ਜੇ ਰਤੇਸ਼ ਲਖੀ ਦੇ ਨਾਲ 골ਡੀ ਬਰਾਡ ਦੀ ਹੋ ਜਾਂਦੀ ਹੈ ਤਾਂ ਉਦੋਂ ਉਹਦਾ ਐਫੀ ਲੈਵਲ ਸਾਡੇ ਕੋਲ ਚਲਾਉਣ ਨਾਲ ਲੱਗਿਆ ਹੋਇਆ ਹੈ ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ ਇਹਨੇ ਵੀ ਇੰਟਰਵਿਊ ਕੀਤੀ ਉਹਦਾ ਲੱਗ ਗਿਆ ਇਹਦਾ ਕਿਉਂ ਨਹੀਂ ਲੱਗਦਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ ਸਰਕਾਰ ਲਾਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ ਉਹਨੂੰ ਬਚਾਉਣਾ ਕਿਉਂ ਚਾਹੁੰਦੇ ਹੈ ਜੇ ਜੇ ਤੁਸੀਂ ਨਹੀਂ ਸਾਡਾ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਉਹ ਵੀ ਐਸਾ ਵੀ ਉਹ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ ਜ਼ਮਾਨਤ ਲੈ ਜਾਣਗੇ ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ ਇਹਦੇ ਲਈ ਅਸੀਂ ਬਾਰ-ਬਾਰ ਅਫਸਰਾਂ ਦੇ ਚੱਕਰ ਕੱਢਦੇ ਚਲੋ ਜੇ ਨਹੀਂ ਉਹਨਾਂ ਦੀ ਕੋਈ ਸੌ ਮਜਬੂਰੀ ਹੋ ਸਕਦੀ ਅਸੀਂ ਕੰਪੈਲ ਨਹੀਂ ਕਰਦੇ ਚਲੋ ਆਪਾਂ ਬੇਨਤੀ ਰੱਖੀ ਉਹਨਾਂ ਨੇ ਮੰਨ ਲਈ ਤਾਂ ਵੀ ਚੰਗਾ ਨਾ ਮੰਨ ਲਈ ਤਾਂ ਵੀ ਚੰਗਾ ਬਾਕੀ ਅੱਗੇ ਰੱਬ ਰੱਖ ਭਾਈ ਇਹ ਤਾਂ ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਰਕਾਰ ਜਾਂ ਪੁਲਿਸ ਵੱਲੋਂ ਨਹੀਂ ਬਦਦ ਕੀਤੀ ਜਾ ਰਹੀ ਇੱਕ ਗੱਡੀ ਨੂੰ ਲੈ ਕੇ ਇਸ਼ੂ ਖੜਾ ਹੋਇਆ ਸੀ ਤੁਸੀਂ ਦਰਖਾਸਤ ਵੀ ਦਿੱਤੀ ਸੀ ਭੰਗ ਜੀੜੀ ਨੂੰ ਲੈ ਕੇ ਉਹਦਾ ਵੀ ਕੁਝ ਨਹੀਂ ਹੋਇਆ ਅਜੇ ਤੱਕ